ਹੋਇਆ।
ਹਾਂਜੀ।
ਤੇ ਛੇ ਲੀਟਰ ਦੁੱਧ ਆ।
ਛੇ ਲੀਟਰ ਦੁੱਧ ਆ।
ਹਾਂਜੀ।
ਤੇ ਕਿੰਨੇ ਟਾਈਮ ਦੀ ਚੈੱਕ ਕਰਾਈ ਆਪਾਂ?
ਇਹ ਤਿੰਨ ਮਹੀਨੇ ਤੋਂ ਉੱਪਰ ਹੀ ਹੋ ਗਈ, ਪੰਜ ਦਿਨ।
ਤਿੰਨ ਮਹੀਨੇ ਤੋਂ ਪੰਜ ਦਿਨ ਉੱਪਰ ਆ। ਰੰਗ ਪ੍ਰਿੰਟ ਬਹੁਤ ਸੋਹਣਾ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਤੇ ਇੱਕ ਜਰਸੀ ਗਾਂ ਤੋਕੜ ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਸਤਨਾਮ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਭਦੌੜ ਸ਼ਹਿਰ ਰਹਿ ਗਏ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਵੀ ਪਹਿਲੀ ਕੱਟੀ ਜਾਣਕਾਰੀ ਦਿਓ ਆਪਣੀ।
ਇਹ ਕੱਟੀ ਵੀਰੇ ਸਵਾ ਦੋ ਸਾਲ ਦੀ ਹੋ ਗਈ, ਟੀਕੇ ਦੇ ਕਾਬਲ ਹੈ ਬਿਲਕੁਲ ਹੁਣ, ਤੇ ਖੀਰੀ ਦੰਦਾਂ ਚੋਂ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਥਣ ਥੁਣ ਮਾੜਾ ਜਿਹਾ ਪੂਛ ਫੜ ਚੈੱਕ ਕਰ।
ਥਣ ਥੁਣ ਇੱਕ ਨੰਬਰ ਓਕੇ ਵੀਰੇ, ਸਾਰਾ ਕੁਝ ਕੰਪਲੀਟ। ਮੈਂ ਕੁਛ ਚੱਕਰ ਹੀ ਨਹੀਂ ਹੋਊਗਾ। ਥਣ ਥੁਣ ਤਾਂ ਚਾਹੇ ਇਦਾਂ ਹੀ ਮੰਗਾ ਲਏ, ਆਪਣੀ ਗਰੰਟੀ ਹੋਊ ਫੁੱਲ, ਕੋਈ ਫੋਟ ਸਾਂਗ ਹੋਵੇ, ਕੋਈ ਕਮੀ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਟੀਕੇ ਦੇ ਕਾਬਲ ਆ, ਤੋਰ ਦੋ ਭਰਾ। ਰੇਟ ਭਰਾ ਜਮਾ ਜਾਇਜ਼ ਜਿਹਾ ਖਿੱਚ ਕੇ ਦੱਸ ਦਿਓ ਬਸ ਜੀ।
ਹਾਂ ਹਾਂ, ਰੇਟ ਜਾਇਜ਼ ਹੀ ਕਰਾਂਗੇ ਯਾਰ, ਨਿੱਕੀ ਨਿੱਕੀਆਂ ਦੇ ਲੋਕ ਤਾਂ ਮੰਗੀ ਜਾਂਦੇ ਆ, ਆਪਾਂ ਉਹ ਕੰਮ ਨਹੀਂ ਕਰਦੇ।
ਹਾਂਜੀ।
ਯਾਰ ਦੇਖ ਕਿੱਡੀ ਵੱਡੀ ਝੋਟੀ ਹੈ, ਜਮਾ ਟੀਕੇ ਦੇ ਕਾਬਲ ਆ ਬਣਨ ਦੇ।
ਹਾਂਜੀ। ਠੀਕ ਹੈ ਜੀ।
ਡਰਦੀ ਹੈ ਥੋੜਾ ਜਿਹਾ।
ਥੋੜਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੇ ਦੀ, ਠੀਕ ਹੈ ਨਾ।
ਆਏ
ਲਓ ਜੀ ਬਾਈ, ਸਹੀ ਸਹੀ ਰੇਟ ਦੱਸੋ, ਮੈਂ ਸੌ ਰੁਪਏ ਹੀ ਛੱਡਿਓ ਬਸ।
ਬਸ ਰੇਟ ਬਿਆਲੀ ਹੈ ਵੀਰੇ, ਬਾਕੀ ਕਿਰਾਇਆ ਭਾੜਾ ਛੱਡ ਦਾਂਗੇ।
ਕਿਰਾਇਆ ਪਰ ਛੱਡ ਦੋਗੇ?
ਹਾਂ,
ਠੀਕ ਹੈ ਜੀ। ਲਓ ਭਰਾ, ਬਿਆਲੀ ਹਜ਼ਾਰ ਆ ਬਾਈ ਕਹਿੰਦਾ ਕਿਰਾਇਆ।
ਪੂਰੀ ਡਬਲ ਝੋਟੀ ਹੈ, ਪੂਰਾ ਇੱਕ ਹੱਥ ਦੇਖੋ ਲੈ, ਹਾਂ, ਕੋਈ ਛੋਟੀ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਵੀਰੇ ਦੂਜਾ ਸੂਏ ਵਾਸਤੇ ਹੁਣ ਤਿੰਨ ਮਹੀਨੇ ਦੀ ਗੱਭਣ, ਇੱਕ ਸੂਆ ਦਿੱਤਾ ਹੋਇਆ ਤੇ ਛੇ ਲੀਟਰ ਦੁੱਧ ਆ।
ਹਾਂਜੀ। ਛੇ ਲੀਟਰ ਦੁੱਧ ਆ।
ਹਾਂਜੀ।
ਤੇ ਕਿੰਨੇ ਟਾਈਮ ਦੀ ਚੈੱਕ ਕਰਾਈ ਆਪਾਂ?
ਇਹ ਤਿੰਨ ਮਹੀਨੇ ਤੋਂ ਉੱਪਰ ਹੀ ਹੋ ਗਈ, ਪੰਜ ਦਿਨ।
ਤਿੰਨ ਮਹੀਨੇ ਤੋਂ ਪੰਜ ਦਿਨ ਉੱਪਰ ਆ। ਰੰਗ ਪ੍ਰਿੰਟ ਬਹੁਤ ਸੋਹਣਾ। ਤੇ ਭਰਾ ਰੇਟ ਦੱਸ ਦਿਓ ਪਹਿਲੀ।
ਹਾਂਜੀ, ਬਹੁਤ ਸੋਹਣੀ। ਇਹਦਾ ਰੇਟ ਵੀਰੇ ਬਿਆਲੀ ਹਜ਼ਾਰ ਰੁਪਈਆ।
ਬਿਆਲੀ ਹਜ਼ਾਰ।
ਹਾਂਜੀ, ਜਿਵੇਂ ਮਰਜ਼ੀ ਹੱਥ ਹੁੱਥ ਫੇਰੀ ਜਾ, ਸੀਲ ਠੰਡੀ ਹੈ ਪੂਰੀ, ਇੱਕ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਲਓ ਭਰਾ ਲੇਵਾ ਚੈੱਕ ਕਰ ਸਕਦੇ ਹੋ। ਛੇ ਲੀਟਰ ਦੁੱਧ ਆ ਬਾਈ,
ਹੈਗਾ ਹੈਗਾ ਆਰਾਮ ਨਾਲ
ਛੇ ਲੀਟਰ ਦੁੱਧ ਆਰਾਮ ਨਾਲ। ਠੀਕ ਹੈ ਜੀ। ਬਾਕੀ ਸੇਵਾ ਦਾ।
ਵੱਧ ਵੀ ਜਾਊਗੀ।
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਸੋਹਣੀ ਹੈ ਜਰਸੀ ਗਾਂ, ਠੀਕ ਹੈ ਨਾ।
ਹਾਂ,
ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਲਿਓ ਭਰਾ ਮੋੜ ਲਿਓ।
ਲੈ, ਬੜੀ ਇਕਾਨਵੇਂ ਜੇ ਕਰਕੇ ਦਿਖਾ ਦੇ।
ਫੇਸ ਕੁਆਲਿਟੀ, ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਤੇ ਰੇਟ ਬਾਈ ਤੇ ਕਿੰਨਾ ਦੱਸਿਆ ਜੀ ਵਿਆਹ ਇਹਦਾ?
ਇਹਦਾ ਬਿਆਲੀ ਹਜ਼ਾਰ ਮੁੱਲ ਹੈ ਵੀਰੇ,
ਠੀਕ ਆ, ਮਾਨ ਤਾਨ।
ਮਾਨਤਰ ਕਰ ਦਿਆਂਗੇ, ਕੋਈ ਨਹੀਂ ਵੀਰੇ, ਜਿਹੋ ਜਿਹਾ ਹੋਊਗਾ ਹਨਾ।
ਠੀਕ ਹੈ ਜੀ। ਆਪਣੀ ਚੈੱਕ ਕਰਾਈ ਵੀ ਅਗਲਾ ਚੈੱਕ ਕਰਾ, ਅਗਲਾ ਚੈੱਕ ਕਰਵਾ ਦਾ।
ਕਿਰਾਏ ਵੀ ਅਗਲਾ ਕਰਵਾ ਸਕਦਾ ਯਾਰ।
ਠੀਕ ਹੈ ਜੀ। ਲਓ ਜੀ,
ਬਹੁਤ ਵਧੀਆ ਬੱਚੀ ਆ, ਪੰਜਾਬ ਵਾਲੀ ਜਰਸੀ ਆ।
ਠੀਕ ਹੈ ਜੀ, ਠੀਕ ਹੈ। ਕਈ ਹਾਂਜੀ ਬਾਈ, ਕੱਟੀ ਦੀ ਦੱਸੋ ਜਾਣਕਾਰੀ।
ਇਹ ਵੀਰੇ ਕੱਟੀ ਨੀਲੀ ਰਾਵੀ ਦੋ ਸਾਲ ਤੋਂ ਘੱਟ ਆ ਜੀ।
ਹਾਂਜੀ।
ਇਹ ਵੀਹ ਕੁ ਮਹੀਨੇ ਦੀ ਹੋਈ ਆ।
ਵੀਹ ਕੁ ਮਹੀਨੇ ਦੀ ਹੈ?
ਹਾਂਜੀ।
ਠੀਕ ਹੈ।
ਤੇ ਫੋਟੋ ਸਾਂਗ ਇਹਦੀ ਵੀ ਕੋਈ ਨਹੀਂ, ਥਣ ਥੁਣ ਬਹੁਤ ਚੰਗਾ ਦੇਖੋ, ਸੀਲ ਠੰਡੀ ਬਹੁਤ ਹੈ।
ਠੀਕ ਹੈ ਜੀ, ਠੀਕ ਹੈ ਜੀ।
ਪੂਰੀ ਇੱਕ ਨੰਬਰ।
ਠੀਕ ਹੈ ਜੀ।
ਇਹ ਵੀ ਬਸ ਟੀਕੇ ਦੇ ਕਾਬਲ ਹੀ ਹੈ, ਮਹੀਨੇ ਦੋ ਮਹੀਨੇ ਚ ਨਹੀਂ ਲੈ ਲੈਣਾ ਟੀਕਾ।
ਠੀਕ ਹੈ, ਠੀਕ ਹੈ। ਫੇਸ ਚੈੱਕ ਕਰ ਸਕਦੇ ਭਰਾ ਪੂਰਾ ਅੱਗੇ ਸਭ।
ਸਿੰਘ ਸੁੰਗ ਬੜਾ ਬੜਾ ਬਹੁਤ ਚੰਗਾ ਝੋਟੀ ਦਾ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਮੋੜ ਦਿਓ ਬਸ ਪਰ ਬਾਅਦ ਧੱਕਾ ਕਰ।
ਇਹਦਾ ਮੁੱਲ ਵੀਰੇ ਚਾਲੀ ਹਜ਼ਾਰ ਰੁਪਏ ਕਰਿਆ।
ਇਹਦਾ ਚਾਲੀ ਹਜ਼ਾਰ।
ਹਾਂਜੀ।
ਠੀਕ ਹੈ ਜੀ। ਲਿਓ ਭਰਾ, ਚੈੱਕ ਕਰ ਸਕਦੇ ਭਰਾ ਕੱਦ ਕਾਠ।
ਪੂਰੀ ਚੰਗੀ ਆ, ਚੌੜੀ ਚੂੜੀ ਬਹੁਤ ਆ, ਬਾਹਲੀ ਚੰਗੀ ਮੱਝ ਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਬੰਦ ਬੰਦ।
ਦੋਨੋਂ ਅੱਖਾਂ ਚਿੱਟੀਆਂ।
ਠੀਕ ਹੈ ਜੀ।
ਬੱਲੀ ਹੈ ਇਹ, ਨੀਲੀ ਰਾਵੀ ਚ ਕਹਿ ਦੋ, ਪਰ ਨੀਲੀ ਰਾਵੀ ਚ ਨਹੀਂ, ਬੱਲੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਇਹ ਆਏਂ ਆ ਜਦੋਂ ਪਾਲ ਲਈ ਜਿੱਤੇ ਤੈਨੂੰ ਪਤਾ ਚੱਲ ਡੇਢ ਲੱਖ ਦੀ ਮੱਝ ਬਣ ਜਾਣੀ ਹੈ। ਹੈ ਹੁਣ ਚਾਲੀ ਤਾਂ ਆਪਾਂ ਚਲੋ ਮੰਗ ਲਿਆ, ਕੋਈ ਨਹੀਂ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਜੀ ਕਰਮਾਂ ਵਾਲੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਝੋਟੀ ਪੂਰੀ ਸੋਹਣੀ ਹੈ, ਪਰ ਕਿੰਨੀ ਸੀਲ ਠੰਡੀ ਵਾਕਈ ਮੱਝ ਗਾਈਆਂ ਨਾਲ ਵੀ।
ਲਓ ਭਰਾ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ।
ਉਹ ਤਾਂ ਹਜੇ ਮਾੜਾ ਜਿਹਾ ਡਰਦੀ ਹੈ ਵੱਡੀ ਝੋਟੀ ਤੋਂ, ਸੀਲ ਉਹ ਵੀ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਤਾਂ ਬਾਹਲੀ ਨਹੀਂ ਆਈ ਸੀਲ।
ਲਓ ਭਰਾ, ਇੱਕ ਤੋਕੜ ਗੱਭਣ, ਦੋ ਕੱਟੀਆਂ ਝੋਟੀਆਂ, ਝੋਟੀਆਂ ਕਹਿ ਸਕਦੇ, ਕੱਟੀਆਂ ਨਹੀਂ ਕਹਿ ਸਕਦੇ ਇਹਨਾਂ ਨੂੰ, ਕਿਉਂਕਿ ਟੀਕੇ ਦੇ ਕਾਬਲ ਆ।
ਕੱਟੀਆਂ ਨਹੀਂ, ਝੋਟੀਆਂ ਵੱਡੀਆਂ ਨੇ, ਕੱਟੀਆਂ ਤਾਂ ਛੋਟੀਆਂ ਜਾਂਦੀਆਂ।
ਤੇ ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ, ਬਾਈ ਦਾ ਨੰਬਰ ਸਕਰੀਨ ਤੇ।